ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸ ਰਹੋਏਗਾ ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਕੁਜੀਤ ਸਿੰਘ ਬਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਵਿਸਰ ਗਿਆ ਜਿਲ੍ਹਾ ਫਰੋਜਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਮੈਂ ਬੜਾ ਹੈਰਾਨ ਹ ਕਿ ਜਿਹੜੇ ਧੜੇ ਨੇ ਮੇਰੇ ਤੋਂ ਦੋਸ਼ ਲਵਾਏ ਹੈ ਮੇਰੇ ਤੇ ਦੋਸ਼ ਲਵਾਏ ਹੈ ਉਹੀ ਧੜਾ ਪੜਤਾਲ ਕਰਾ ਰਿਹਾ ਹੈ ਤੇ ਉਸੇ ਧੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ ਕਰ ਚੁੱਕੇ ਹੈ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਹੈ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖਰੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਬਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਬਰਤ ਰਿਹਾ ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ ਹੈ ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਪ੍ਰੋਜੈਕਟਿਵ ਬੋਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ press ਬੈਠੀ ਸੀ ਤੇ ਕਹਿੰਦੇ ਹਾਂ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦਾ ਅਗਲੇ ਦਿਨਾਂ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨਾਨਦਪੁਰ ਸਾਹਿਬ ਦੇ ਜਹੇਦਾਰ ਸਿਓ ਅੱਜ ਵੀ ਮੌਜੂਦ ਨੇ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਅੱਜ ਵੀ ਕਹਿਣਾ ਠੀਕ ਹੈ ਮੇਰੀਆਂ ਸਵਾਲਾਂ ਬਰਖਾਸਤ ਕਰ ਦਿਓ ਮੈਨੂੰ ਕੋਈ ਫਿਕਰ ਨਹੀਂ ਹੈ ਔਰ ਮੈਂ ਖੁੱਲ ਕੇ ਪ੍ਰਚਾਰ ਕਰਾਂ ਧਰਮ ਦਾ ਬਾਣੀ ਦਾ ਨਾਮ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਪਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪਾਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟੀਕਰ ਦੇ ਚੁੱਕਿਆ ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਆ ਮੈਂ ਸ਼ੁਕਰ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਝ ਰਵੇ ਮੈਂ ਇਸ ਪਦ ਵੀ ਤੇਰਾ ਹਾਂ ਨਾ ਰਾਂ ਮੈਂ ਜਾਵਾਂ ਮੈਂ ਮਰਾਂ ਮੇਰੀ ਪੰਥ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਆਉਦੇ ਆਉਂਦੇ ਨੇ ਔਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਇਤਿਹਾਸ ਚ ਜਬੀ ਜੱਫਦਾਰਾ ਕਾਲ ਤੱਕ ਨਹੀਂ ਜਾਂ ਪੰਜ ਜੱਫਦਾਰਾਂ ਚੋ ਜੇ ਕਿਸੇ ਨੇ ਅਗਲੀ ਘੋਮ ਕਰਨ ਬਾਈ ਹੋਵੇ ਕਿਸੇ ਨੂੰ ਤਰਖਈਆ ਇਕਰਾਰ ਕਿਸੇ ਨੂੰ ਉਤੋਂ ਛੇਕਿਆ ਗਿਆ ਜੈ ਇਸ ਤਰ੍ਹਾਂ ਦੇ ਵੱਡੇ ਫੈਸਲੇ ਤਾਂ ਉਹ ਪ੍ਰਮਾਣ ਕੀਤਾ ਜਾਂਦਾ ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ ਜੱਫਦਾਰ ਦਾ ਜਿਹੜਾ ਹੈਗਾ ਥੋੜਾ ਜਿਹਾ ਰਵਈਆ ਅਕਾਲੀ ਦਲ ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲਵਾਲਾ ਪ੍ਰਤੀ ਥੋੜਾ ਸਖਤ ਹੋਵੇ ਇਤਿਹਾਸ ਤੇ ਰਿਹਾ ਉਹ ਵਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਵਰਨਜੀਤ ਸਿੰਘ ਹੋ ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵਈਆ ਹੁੰਦਾ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਹੀ ਹੋਵੇ ਇਹ ਵਰਤਾਰਾ ਵਰਤਦਾ ਮੈਂ ਪਹਿਲੇ ਕਹਿ ਚੁੱਕਿਆ ਹਾਂ ਵਰਤਾਰਾ ਵਰਤਦਾ ਇਹਦੇ 'ਚ ਕੋਈ ਦੋਰਾਵਾਨੀ ਨਹੀਂ ਹੈ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਬੈਂਕ ਵੱਲੋਂ ਜਿਹੜੇ ਭੇਜੇ ਗਏ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਉਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ ਕੋਈ 10 12 ਕੁਐਸਚਨ ਹੈ ਮੈਂ ਮੰਨਦਾ ਦਿਆਂ ਤਸੱਲੀ ਰੱਖੋ ਮੈਂ ਉਹਨਾਂ 8 10 ਕੁਐਸਚਨਾਂ ਦੇ ਜਵਾਬ ਕਿਉਂਕਿ ਸਿੱਧੀ 15 ਵੜਾ ਚੱਲ ਪਿਆ ਇਸ ਕਰਕੇ ਮੈਂ ਹੁਣ ਇਸ ਕੁੱਕੜ ਖੋਈ ਚ ਜੜਾ ਪੈਣਾ ਨਹੀਂ ਹੈ ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10 12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ ਬਿਲਕੁਲ ਭਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਵਜਾ ਕੇ ਬਾਹ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ